ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜੀ ਆਪਾਂ ਫੇਰ ਤੁਹਾਡੇ ਸਾਹਮਣੇ ਇੱਕ ਡਿਜ਼ਾਈਨਿੰਗ ਲੈ ਕੇ ਆਏ ਆਂਗੇ। ਬਹੁਤ ਸੋਹਣਾ ਦੁਪੱਟਾ ਜੀ ਤੁਹਾਨੂੰ ਡਾਈ ਕਰਕੇ ਦਿਖਾਵਾਂਗੇ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਦੀਦੀ ਆਹ ਦੁਪੱਟਾ ਇੱਦਾਂ ਡਾਈ ਕਰਕੇ ਦਿਖਾਓ ਜੀ। ਆਪਾਂ ਹਾਂ ਸਾਰੇ ਕਮੈਂਟ ਆਪਣੇ ਧਿਆਨ 'ਚ ਨੇਗੇ ਵੀ ਹੌਲੀ ਹੌਲੀ ਉਹ ਕਮੈਂਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੀ ਆਪਾਂ ਵੀਡੀਓ ਜਿਹੜੀ ਬਣਾਈ ਜਾਵਾਂਗੇ। ਤੇ ਜੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਹਨਾ, ਵੀ ਜਿਵੇਂ ਆਪਾਂ ਬਣਾਉਣੇ ਆਗੇ ਤੁਸੀਂ ਵੀ ਜ਼ਰੂਰ ਬਣਾਇਓ ਜੀ ਘਰ 'ਚ। ਇਹ ਜੀ ਆਪਾਂ ਫੋਰ ਸਾਈਡ ਬਾਰਡਰ ਬਣਾਉਣਾ ਹੈਗਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਆਪਾਂ ਫੋਰ ਸਾਈਡ ਬਾਰਡਰ ਹੈ ਜਿਹੜਾ ਕਿਵੇਂ ਬਣਾਵਾਂਗੇ। ਕਈ ਭੈਣਾਂ ਦੇ ਜੀ ਕਮੈਂਟ ਆਉਂਦੇ ਨੇ ਵੀ ਦੀਦੀ ਇਹ ਜਿਹੜੇ ਕਲਰ ਨੇਗੇ ਕਿੱਥੋਂ ਮਿਲਦੇ ਨੇਗੇ। ਇਹ ਜੀ ਆਪਾਂ ਨੂੰ ਕਰਿਆਨਾ ਸਟੋਰ ਤੋਂ ਵੀ ਮਿਲ ਜਾਂਦੇ ਨੇ, ਆਪਾਂ ਕਿਸੇ ਵੀ ਆਮ ਸ਼ਾਪ ਤੋਂ ਇਹਨੂੰ ਲੈ ਸਕਦੇ ਆਂਗੇ। ਤੇ ਜੀ ਇਹ ਪੱਕੇ ਰੰਗ ਨੇਗੇ, ਪੱਕੇ ਰੰਗ ਕਹਿ ਕੇ ਜੀ ਮਿਲ ਜਾਂਦੇ ਨੇ ਆਪਾਂ ਨੂੰ ਵੀ ਦੁਪੱਟਾ ਡਾਈ ਕਰਨ ਵਾਲੇ ਪੱਕੇ ਰੰਗ ਜੀ ਹੁੰਦੇ ਨੇ। ਵੀ ਦੀਦੀ ਆਪਾਂ ਨੇ ਕਲਰ ਕਿੰਨਾ ਪਾਉਣਾ ਹੈਗਾ ਤੇ ਨਮਕ ਕਿੰਨਾ ਪਾਉਣਾ ਜੀ, ਉਹ ਜੀ ਆਪਾਂ ਦੁਪੱਟੇ ਦੇ ਜਿਵੇਂ ਕਲਰ ਦੇ ਹਿਸਾਬ ਨਾਲ, ਜਿਵੇਂ ਹੁਣ ਆਪਾਂ ਕਈ ਵਾਰ ਸੂਟ ਨਾਲ ਮੈਚ ਕਰਨਾ ਹੋਵੇ ਜੀ ਆਪਾਂ ਦੁਪੱਟਾ, ਤਾਂ ਜੀ ਹੁਣ ਲਾਈਟ ਡਾਰਕ ਹੁੰਦਾ ਜੀ ਆਪਣਾ ਸੂਟ ਹਨਾ, ਸੂਟ ਦਾ ਜਿਹੜਾ ਕਲਰ ਹੁੰਦਾ ਲਾਈਟ ਡਾਰਕ ਹੁੰਦਾ ਹੈਗਾ, ਕਿੰਨਾ ਲਾਈਟ ਡਾਰਕ ਰੱਖਣਾ ਜੀ ਉਸ ਹਿਸਾਬ ਨਾਲ ਆਪਾਂ ਕਲਰ ਪਾਉਣੇ ਆਂਗੇ। ਕਈ ਭੈਣਾਂ ਤੋਂ ਜੀ ਹੁਣ ਜਿਵੇਂ ਦੁਪੱਟਾ ਡਾਈ ਕਰਦੀਆਂ ਨੇਗੀਆਂ ਡੱਬ ਵੀ ਪੈ ਜਾਂਦੇ ਨੇਗੇ, ਉਹ ਜੀ ਚੰਗੀ ਤਰ੍ਹਾਂ ਪਹਿਲਾਂ ਕਲਰ ਨੂੰ ਜੀ ਉਬਾਲੋ ਹਨਾ ਸਾਰਾ ਕੁਛ, ਜਦ ਕਲਰ ਆਪਣਾ ਐਨ ਪੱਕ ਜੇ ਜੀ, ਮਿਕਸ ਹੋ ਜੇ, ਫਿਰ ਦੁਪੱਟੇ ਨੂੰ ਜੀ ਆਪਾਂ ਇਕੱਠਾ ਕਰਕੇ ਪਾ ਦਿੰਦੇ ਹਾਂ ਜੀ, ਫਿਰ ਉਹ 'ਚ ਤਾਂ ਦੇਖੋ ਡੱਬ ਪੈਣਗੇ, ਕਿਉਂਕਿ ਅੱਧੇ ਨੂੰ ਤਾਂ ਰੰਗ ਚੜ੍ਹ ਜਾਂਦਾ ਵੀ ਅੱਧੇ ਨੂੰ ਚੜ੍ਹਦਾ ਨਹੀਂ ਹੈਗਾ ਜੀ। ਇਸੇ ਤਰ੍ਹਾਂ ਹੀ ਜੀ ਆਪਾਂ ਇਹ ਕਹਿੰਦੇ ਆਂਗੇ ਵੀ ਦੁਪੱਟਾ ਖਿਲਾਰ ਕੇ ਪਹਿਲਾਂ ਪਾਣੀ 'ਚ ਡਿੱਪ ਕਰੋ ਜੀ। ਆਪਾਂ ਵੀਡੀਓ 'ਚ ਦਿਖਾਇਆ ਵੀ ਹੈ ਜੀ ਤੁਹਾਨੂੰ ਸਾਰੀਆਂ ਵੀਡੀਓ 'ਚ ਜੀ, ਆਪਾਂ ਨੇ ਪਾਣੀ 'ਚ ਪਹਿਲਾਂ ਦੁਪੱਟੇ ਨੂੰ ਡਿੱਪ ਤਾਂ ਹੀ ਕਰਦੇ ਆਂਗੇ ਤਾਂ ਜੋ ਜਿਹੜਾ ਆਪਣਾ ਕਲਰ ਹੈਗਾ ਵੀ ਦੁਪੱਟੇ ਨੂੰ ਚੰਗੀ ਤਰ੍ਹਾਂ ਚੜ੍ਹ ਜੇ। ਜੇ ਹੁਣ ਆਪਾਂ ਡਿੱਪ ਨਹੀਂ ਕਰਾਂਗੇ ਜੀ ਦੁਪੱਟੇ ਨੂੰ ਤਾਂ ਜੀ ਅੱਧਾ ਆਪਣਾ ਦੁਪੱਟਾ ਸੁੱਕਾ ਰਹਿ ਜਾਊਗਾ, ਦੇਖੋ ਉਹਨੂੰ ਤਾਂ ਇੰਨਾ ਚੰਗੀ ਤਰ੍ਹਾਂ ਰੰਗ ਲਾਈਟ ਡਾਰਕ ਹੋ ਜਾਊਗਾ ਵੀ ਫੜਨਾ ਨਹੀਂ ਹੈਗਾ। ਜਦੋਂ ਜੀ ਆਪਾਂ ਇਹਨੂੰ ਪਾਣੀ 'ਚ ਡਿੱਪ ਕਰ ਲਾਂਗੇ ਨਾ, ਆਪਣਾ ਜਿਹੜਾ ਕਲਰ ਆ ਦੁਪੱਟੇ ਨੂੰ ਸਹੀ ਤਰ੍ਹਾਂ ਹੋ ਜਾਊਗਾ। ਚਲੋ ਜੀ ਹੁਣ ਆਪਾਂ ਇਹਨੂੰ ਨਾ ਬੰਨਣ ਦਾ ਤਰੀਕਾ ਦੱਸਦੇ ਹਾਂ ਵੀ ਆਪਾਂ ਜਿਹੜਾ ਫੋਰ ਸਾਈਡ ਬਾਰਡਰ ਹੈ ਇਹਨੂੰ ਕਿਵੇਂ ਬੰਨਾਂਗੇ। ਹੁਣ ਦੁਪੱਟੇ ਦੀ ਜਿਹੜੀ ਆਪਾਂ ਨੇ ਐਂ ਤਹਿ ਲਗਾ ਲੈਣੀ ਹੈ ਕੰਨੀ ਨਾਲ ਕੰਨੀ ਫੜ ਕੇ ਜੀ, ਆਪਾਂ ਨੇ ਜੀ ਕੰਨੀ ਫੜ ਲੈਣੀ ਹੈਗੀ। ਇਸੇ ਤਰ੍ਹਾਂ ਜੀ ਇੱਧਰੋਂ ਵੀ ਆਪਾਂ ਨੇ ਕੰਨੀ ਫੜ ਲੈਣੀ ਹੈ। ਆਹ ਦੇਖੋ ਜੀ, ਕੰਨੀ ਨਾਲ ਕੰਨੀ ਮਿਲਾ ਲੈਣੀ ਹੈ ਜੀ ਆਪਾਂ ਨੇ। ਇਸੇ ਤਰ੍ਹਾਂ ਹੀ ਇੱਧਰੋਂ ਕੰਨੀ ਮਿਲਾ ਲੈਣੀ ਹੈ ਜੀ। ਦੁਪੱਟੇ ਦਾ ਜੀ ਬਸ ਆਪਾਂ ਨੂੰ ਬੰਨਣ ਦਾ ਤਰੀਕਾ ਆਉਣਾ ਚਾਹੀਦਾ ਹੈਗਾ। ਆਪਾਂ ਨੇ ਜੀ ਸਾਰੇ ਐ ਚੰਗੀ ਤਰ੍ਹਾਂ ਜਿਹੜੇ ਆ ਹੁਣ ਵਲ ਪਏ ਪਏ ਨੇ ਜੀ ਕੱਢ ਲੈਣੇ ਨੇਗੇ। ਆਹ ਦੇਖੋ ਜੀ, ਹੁਣ ਆਪਾਂ ਨੇ ਦੁਪੱਟਾ ਇੱਥੋਂ ਇੱਕੋ ਸਾਰ ਰੱਖਣਾ ਜੀ। ਇਹ ਹੁਣ ਜੀ ਆਪਾਂ ਨੇ ਫੋਰ ਸਾਈਡ ਬਾਰਡਰ ਕਰਨਾ ਹੈ। ਪਿਛਲੀ ਵੀਡੀਓ 'ਚ ਜਿਹੜਾ ਹੁਣ ਆਪਾਂ ਨੇ ਕੇਰਾਂ ਤਾਂ ਇੱਧਰੋਂ ਬਾਰਡਰ ਕਰਨਾ ਦਿਖਾਇਆ ਸੀ ਜੀ, ਫਿਰ ਆਪਾਂ ਨੇ ਨੀਚੋਂ ਬਾਰਡਰ ਕਰਿਆ ਸੀਗਾ। ਇਹ ਹੁਣ ਆਪਾਂ ਨੇ ਕਰਨਾ ਜੀ ਫੋਰ ਸਾਈਡ ਬਾਰਡਰ। ਲਓ ਜੀ, ਇਹ ਹੁਣ ਆਪਾਂ ਨੇ ਜੀ ਇੱਥੋਂ ਚੱਕ ਕੇ ਨਾ ਦੁਪੱਟਾ ਐਂ ਮੋੜ ਲੈਣਾ। ਆਹ ਦੇਖੋ ਜੀ, ਆਪਾਂ ਨੇ ਆਹ ਖੂੰਜ ਮੋੜਨੀ ਹੈ ਦੁਪੱਟੇ ਦੀ।
ਹੁਣ ਆਪਾਂ ਨੇ ਨਾ ਇੱਥੋਂ ਐਂ ਮੋੜ ਲੈਣਾ ਦੁਪੱਟਾ, ਇਧਰੋਂ ਜੀ ਆਪਾਂ ਨੇ ਐਂ ਮੋੜ ਲੈਣਾ। ਮੋੜ ਲਿਆ ਜੀ। ਇੱਥੋਂ ਜੀ ਆਹ ਉੱਪਰਲਾ ਪਾਸਾ ਆਪਾਂ ਨੇ ਐਂ ਮੋੜ ਦੇਣਾ। ਇਹ ਹੁਣ ਆਪਾਂ ਨੇ ਇਹਨਾਂ ਨਾਲ ਮੋੜ ਲਿਆ ਜੀ। ਹੁਣ ਆਪਾਂ ਇਹਨੂੰ ਬਾਰਡਰ ਨੂੰ ਜਿਹੜਾ ਕਲਰ ਕਰਾਂਗੇ, ਸਾਰਾ ਆਪਾਂ ਨੇ ਜੀ ਸੈਟਿੰਗ ਕਰ ਲੈਣੀ ਹੈ ਇਹਦੀ। ਜੀ ਆਪਾਂ ਉਧਰ ਨਾ ਆਪਣਾ ਜਿਹੜਾ ਕਲਰ ਹੈ ਉਹ ਤਿਆਰ ਕਰ ਦਿਆਂਗੇ ਤੇ ਕਿੰਨੇ ਕਲਰ ਕਰਨੇ ਨੇਗੇ, ਕਿੰਨਾ ਕਲਰ ਪਾਉਣਾ ਜੀ, ਉਹਦੇ ਬਾਰੇ ਸਾਰਾ ਦੱਸਾਂਗੇ। ਤੇ ਹੁਣ ਜੀ ਆਪਾਂ ਕਲਰ ਤਿਆਰ ਕਰਦੇ ਹਾਂ। ਇੱਧਰ ਆਪਣਾ ਪਾਣੀ ਗਰਮ ਹੋ ਗਿਆ ਜੀ। ਇਹ 'ਚ ਨਾ ਆਪਾਂ ਥੋੜਾ ਜਿਹਾ ਪੈਰਟ ਗ੍ਰੀਨ ਕਲਰ ਪਾਵਾਂਗੇ ਜੀ। ਜਿਹਦੇ ਵਿੱਚ ਥੋੜਾ ਜਿਹਾ ਆਪਾਂ ਨੇ ਪਾ ਦੇਣਾ ਨਮਕ। ਆਹ ਦੇਖੋ, ਪੈਰਟ ਗ੍ਰੀਨ ਕਲਰ ਬਣਾਉਣਾ ਜੀ ਆਪਾਂ ਨੇ। ਹੁਣ ਜੀ ਚੰਗੀ ਤਰ੍ਹਾਂ ਇਹਨੂੰ ਆਪਾਂ ਨੇ ਜੀ 8-10 ਮਿੰਟ ਚੰਗੀ ਤਰ੍ਹਾਂ ਪਕਾਉਣਾ ਹੈ ਜੀ। ਇਹਨਾਂ ਲਈ ਨਾ ਇੱਕ ਲਿਫਾਫੇ ਦੀ ਲੋੜ ਹੈਗੀ। ਇਹ ਜੀ ਹੁਣ ਆਪਾਂ ਚਾਹੇ 8 ਉਂਗਲ ਰੱਖ ਲਓ, ਚਾਹੇ 6 ਰੱਖ ਲਓ ਜੀ, ਉਹ ਆਪਦੀ ਇੱਛਾ ਹੈ ਨਾ। ਇਹ ਜੀ ਹੁਣ ਆਪਾਂ ਇੱਥੋਂ ਫੋਲਡ ਕਰਦੇ ਆਉਣਾਗੇ, ਇੱਥੋਂ ਆਪਾਂ ਇਹਨੂੰ ਐਂ ਮੋੜਨਾ ਜੀ, ਇੱਥੋਂ ਐਂ ਮੋੜਦੇ ਆਉਣਾਗਾ। ਇਹ ਜੀ ਇੱਥੋਂ ਆਪਾਂ ਨੇ ਐਂ ਮੋੜ ਲੈਣਾ। ਹੁਣ ਜੀ ਇਹਦੇ ਉੱਤੇ ਚਾੜਾਂਗੇ ਆਪਾਂ ਜੀ ਲਿਫਾਫਾ। ਬਸ ਇਹ ਆਏ ਆ ਜੀ ਆਪਣਾ ਜਿਹੜਾ ਕਲਰ ਉੱਪਰ ਤੱਕ ਨਾ ਚੜੇ ਹਨਾ, ਉਹਦੇ ਬਾਰੇ ਹੈ ਜੀ। ਆ ਦੇਖੋ ਜੀ, ਚਾਹੇ ਆਪ 8 ਉਂਗਲ ਰੱਖ ਲਓ, ਇੱਥੋਂ 8 ਰੱਖ ਲਓ, ਇਹ ਆਪਦੀ ਇੱਛਾ ਹੈਗੀ। ਚੰਗੀ ਤਰ੍ਹਾਂ ਜੀ ਇੱਧਰੋਂ ਵੀ ਆਪਾਂ ਨੇ ਸੈੱਟ ਕਰਕੇ ਦੁਪੱਟਾ ਉਹ ਕਰਨਾਗਾ, ਮੋੜ ਲੈਣਾਗਾ। ਹੁਣ ਜੀ ਉਧਰ ਆਪਣਾ ਰੰਗ ਵੀ ਪੱਕ ਗਿਆ। ਚਲੋ ਜੀ ਹੁਣ ਆਪਾਂ ਇਹਨੂੰ ਡਾਈ ਕਰ ਦਿਆਂਗੇ। ਹੁਣ ਜੀ ਆਪਾਂ ਨੇ ਨਾ ਦੁਪੱਟਾ ਪਾਣੀ 'ਚ ਇੰਨੇ ਡਿੱਪ ਕਰਨਾ ਪਹਿਲਾਂ ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਡਿਬੋ ਲੈਣਾ। ਹੁਣ ਆਪਾਂ ਇਹ ਚੰਗੀ ਤਰ੍ਹਾਂ ਡੁਬੋ ਲਿਆ ਜੀ। ਹੁਣ ਇਹਨੂੰ ਆਪਾਂ ਕਲਰ 'ਚ ਡੋਬਾਂਗੇ। ਲਓ ਜੀ, ਹੁਣ ਆਪਣਾ ਚੰਗੀ ਤਰ੍ਹਾਂ ਜਿਹੜਾ ਰੰਗ 8-10 ਮਿੰਟ ਪੱਕ ਚੁੱਕਿਆ। ਹੁਣ ਜੀ ਇਹਦੇ ਵਿੱਚ ਆਪਾਂ ਦੁਪੱਟੇ ਨੂੰ ਡਿੱਪ ਕਰਾਂਗੇ। ਇਹ ਹਾਫ ਦੁਪੱਟਾ ਜੀ ਆਪਾਂ ਨੇ ਇਹਦੇ ਵਿੱਚ ਡਿੱਪ ਕਰਨਾ ਹੈਗਾ।
ਲਓ ਜੀ, ਆਪਾਂ ਨੇ ਨਾ ਇੱਥੇ ਤੱਕ, ਜਿੱਥੇ ਤੱਕ ਆਪਣਾ ਲਿਫਾਫਾ ਓਨੇ ਤੱਕ ਆਪਾਂ ਨੇ ਇਹਨੂੰ ਡਿੱਪ ਕਰਕੇ ਰੱਖਣਾ ਹੈਗਾ। ਲਓ ਜੀ, ਹੁਣ ਆਪਾਂ ਇਹਨੂੰ ਕੱਢ ਦਿਆਂਗੇ। ਲਓ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਕੱਢ ਲੈਣਾ। ਠੰਡੇ ਪਾਣੀ 'ਚ ਜੀ ਆਪਾਂ ਨੇ ਇਹਨੂੰ ਪਾ ਦੇਣਾ ਹੈਗਾ। ਹੁਣ ਨੈਕਸਟ ਰੰਗ ਹੈ ਜਿਹੜਾ ਆਪਣਾ ਨਿਕਲ ਜੇ। ਲਓ ਜੀ, ਇੱਧਰ ਵੀ ਆਪਾਂ ਨੇ ਹੁਣ ਦੁਬਾਰੋਂ ਪਾਣੀ ਫੇਰ ਗਰਮ ਹੋਣ ਲਈ ਰੱਖਤਾ। ਇਹ 'ਚ ਜੀ ਆਪਾਂ ਥੋੜ੍ਹਾ ਜਿਹਾ ਕਲਰ ਪਾਉਣਾ ਤੇ ਇਹ ਆਪਾਂ ਜੀ ਬਸ ਥੋੜ੍ਹਾ ਜਿਹਾ ਕਰਨਾ ਹੈਗਾ, ਥੋੜ੍ਹਾ ਜਿਹਾ ਕਲਰ ਪਾਉਣਾ ਜੀ ਇਹਦੇ ਆਪਾਂ ਨੇ। ਇਹ ਕਲਰ ਆਪਾਂ ਨੂੰ ਵਾਧੂ ਹੈ ਜੀ, ਆਪਾਂ ਨੇ ਸਾਰਾ ਦੁਪੱਟਾ ਨਹੀਂ ਨਾ ਡਿੱਪ ਕਰਨਾ। ਲਓ ਜੀ, ਇਹਦੇ ਵਿੱਚ ਆਪਾਂ ਪਾ ਦੇਣਾ ਥੋੜ੍ਹਾ ਜਿਹਾ ਨਮਕ ਜੀ। ਇਹਨੂੰ ਚੰਗੀ ਤਰ੍ਹਾਂ ਜੀ 8-10 ਮਿੰਟ ਆਪਾਂ ਨੇ ਪਕਾਉਣਾ ਹੈਗਾ। ਬਸ ਕੇਰਾਂ ਪੱਕ ਜੇ ਜੀ, ਫਿਰ ਆਪਾਂ ਇਹਨੂੰ ਦੁਪੱਟਾ ਇਹਦੇ ਵਿੱਚ ਡਿੱਪ ਕਰਾਂਗੇ। ਹੁਣ ਆਪਾਂ ਨੇ ਆਹ ਗ੍ਰੀਨ ਕਲਰ ਤਾਂ ਇਹਨੂੰ ਕਰ ਲਿਆ ਸੀ ਜੀ। ਇੱਕ ਆਪਾਂ ਨੇ ਨਵਾਂ ਤਰੀਕਾ ਵਰਤਿਆ, ਆਪਾਂ ਨੇ ਹੱਥ ਨੂੰ ਜਿਹੜਾ ਸੇਕ ਲੱਗਦਾ ਸੀ ਜੀ, ਇਹ ਚਿਮਟੇ ਨਾਲ ਆਪਾਂ ਨੇ ਮੂਹਰੋਂ ਬੰਨ੍ਹ ਲਿਆ ਜੀ। ਹੁਣ ਇਹਨੂੰ ਆਪਾਂ ਨੇ ਇਹਦੇ ਵਿੱਚ ਡਿੱਪ ਕਰਾਂਗੇ। ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਡੋਬ ਕੇ ਰੱਖਣਾ ਹੈਗਾ। ਇਹ ਵੀ ਆਪਾਂ ਨੇ ਜੀ ਚੰਗੀ ਤਰ੍ਹਾਂ ਇਹਨੂੰ ਪਕਾਉਣਾ ਹੈਗਾ, ਰੰਗ ਨੂੰ ਚੰਗੀ ਤਰ੍ਹਾਂ ਜੀ ਡਿੱਪ ਕਰਕੇ ਰੱਖਣਾ। ਰੰਗ ਨਹੀਂ ਚੜ੍ਹਿਆ ਨਾ, ਹੁਣ ਚੰਗੀ ਤਰ੍ਹਾਂ ਆਪਾਂ ਨੇ ਜੀ ਡੋਬ ਦੇਣਾ ਹੈਗਾ। ਆਹ ਦੇਖੋ, ਚੰਗੀ ਤਰ੍ਹਾਂ ਜੀ ਆਪਾਂ ਨੇ ਡੋਬ ਕੇ ਰੱਖਣਾ ਇੱਧਰਲੀ ਸਾਈਡੋਂ ਵੀ। ਚੰਗੀ ਤਰ੍ਹਾਂ ਜੀ ਡੋਬ ਲੈਣਾ। ਆਹ ਦੇਖੋ ਜੀ, ਇੱਧਰ ਵੀ ਆਪਣਾ ਰੰਗ ਜਿਹੜਾ ਚੰਗੀ ਤਰ੍ਹਾਂ ਚੜ੍ਹ ਗਿਆ। ਇਹਨੂੰ ਕੱਢ ਲੈਣਾ ਹੈਗਾ ਤੇ ਪਾਣੀ 'ਚ ਡੁਬੋ ਦੇਣਾ ਜੀ। ਜਿਹੜੇ ਦੇਖੋ ਦੋ ਕਲਰ ਆਹ ਗ੍ਰੀਨ ਤੇ ਆਹ ਜੀ ਬਣ ਗਏ। ਇੱਧਰ ਆਪਣਾ ਜਿਹੜਾ ਲਿਫਾਫਾ ਚੜ੍ਹਿਆ ਸੀ ਉਹ ਆਪਾਂ ਨੇ ਲਾਤਾ ਜੀ। ਆਹ ਦੇਖੋ ਜੀ, ਇਹ ਅੱਧੇ ਤੇ ਆਪਣਾ ਗ੍ਰੀਨ ਕਲਰ ਤੇ ਅੱਧੇ ਤੇ ਆਪਣਾ ਮਜੈਂਟਾ ਕਲਰ ਹੋ ਗਿਆ ਜੀ। ਹੁਣ ਜੀ ਆਪਾਂ ਐਨੀ ਐਨੀ ਸਾਈਡ ਇਹਨੂੰ ਬੰਨਾਂਗੇ। ਬੰਨਣ ਤੋਂ ਬਾਅਦ ਜੀ ਆਪਾਂ ਫੇਰ ਇੱਕ ਕਲਰ 'ਚ ਇਹਨੂੰ ਡਿੱਪ ਕਰਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਬੰਨ੍ਹਦੇ ਹਾਂ। ਇੱਥੋਂ ਬੰਨ੍ਹ ਲਿਆ ਜਿੱਥੇ ਤੱਕ ਆਪਾਂ ਨੇ ਬਾਰਡਰ ਆਪਾਂ ਨੂੰ ਚਾਹੀਦਾ ਸੀਗਾ। ਹੁਣ ਜੀ ਆਪਾਂ ਨੇ ਇੱਥੋਂ ਫੜਨਾ ਦੁਪੱਟੇ ਨੂੰ ਜੀ, ਇੱਥੋਂ ਚੰਗੀ ਤਰ੍ਹਾਂ ਫੜ ਕੇ ਜੀ ਨਾ ਇੱਥੋਂ ਫੜ ਲੈਣਾ ਇਹਨੂੰ ਜੀ, ਬਸ ਇੱਧਰੋਂ ਆਏ ਧਾਗੇ ਨਾਲ ਜੀ ਆਪਾਂ ਆਏ ਇਹਨੂੰ ਬਟੇ ਦੇਣੇ ਨੇ ਜੀ, ਬਸ ਇੱਥੋਂ ਆਏ ਜੀ। ਹੁਣ ਆਪਾਂ ਨੇ ਨਾ ਚੰਗੀ ਤਰ੍ਹਾਂ ਇਹਨੂੰ ਇੱਥੋਂ ਬੰਨ੍ਹ ਲੈਣਾ ਗਾ, ਚੰਗੀ ਤਰ੍ਹਾਂ ਕੱਸ ਕੇ ਬੰਨ੍ਹਣਾ। ਦੇਖੋ ਆਹ ਉਰੋਂ ਆਪਾਂ ਨੇ ਇੱਧਰੋਂ ਰੱਖਿਆ ਜੀ ਪਲੇਨ, ਆਹ ਜਗ੍ਹਾ ਤੋਂ ਜੀ ਆਪਾਂ ਨੇ ਪਲੇਨ ਰੱਖਿਆ ਹੈਗਾ। ਹੁਣ ਜੀ ਆਪਾਂ ਉਧਰ ਕਲਰ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਕਲਰ ਵਿੱਚ ਡਿਪ ਕਰਾਂਗੇ ਜੀ, ਨਾਲ ਦੱਸਦੇ ਹਾਂ ਵੀ ਆਪਾਂ ਨੇ ਕਿਹੜਾ ਕਲਰ ਕਿੰਨਾ ਪਾਉਣਾ ਗਾ। ਇਧਰ ਜੀ ਆਪਣਾ ਪਾਣੀ ਗਰਮ ਹੋ ਗਿਆ ਦੇਖੋ। ਹੁਣ ਇਹ 'ਚ ਅੱਧਾ ਕੁ ਚਮਚਾ ਆਪਾਂ ਨੇ ਕਲਰ ਦਾ ਪਾ ਦੇਣਾ ਬਲੂ ਦਾ। ਚੰਗੀ ਤਰ੍ਹਾਂ ਜੀ ਇਹਨੂੰ 8-7 ਮਿੰਟ ਆਪਾਂ ਨੇ ਪਕਾਉਣਾ ਹੈਗਾ। ਅੱਧਾ ਕੁ ਚਮਚ ਜੀ ਆਪਾਂ ਨੇ ਜਿਹੜਾ ਨਮਕ ਦਾ ਮਿਲਾ ਦੇਣਾ, ਜਿਹੜਾ ਇਹਦੇ ਨਾਲ ਮਿਲਦਾ ਜੀ, ਇਹ ਕਲਰ ਦੇ ਨਾਲ ਹੀ ਮਿਲਦਾ ਜੀ ਜਿਹੜਾ ਆਪਾਂ ਨੂੰ ਨਮਕ ਮਿਲਦਾ ਹੈਗਾ। ਹੁਣ ਇਹਨੂੰ 8-10 ਮਿੰਟ ਚੰਗੀ ਤਰ੍ਹਾਂ ਪਕਾਉਣਾ ਜੀ। ਇੱਧਰ ਜਿਹੜਾ ਆਪਣਾ ਰੰਗ ਹੈ ਚੰਗੀ ਤਰ੍ਹਾਂ ਪੱਕ ਚੁੱਕਿਆ, ਉੱਬਲ ਰਿਹਾ, ਤੁਸੀਂ ਖੁਦ ਦੇਖ ਲਓ। ਹੁਣ ਜੀ ਆਹ ਦੁਪੱਟਾ ਜਿਹੜਾ ਇਹਨੂੰ ਆਪਾਂ ਡਿੱਪ ਕਰਾਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ 'ਚ ਆਪਾਂ ਨੇ ਜੀ ਗਿੱਲਾ ਕਰ ਲੈਣਾ ਇਹਨੂੰ। ਹੁਣ ਤਾਂ ਗਿੱਲੇ ਸੀ ਜੀ ਚੰਗੀ ਤਰ੍ਹਾਂ ਜੀ। ਹੁਣ ਆਪਾਂ ਗਿੱਲਾ ਕਰਕੇ ਨਾ ਹੁਣ ਜੀ ਆਪਾਂ ਕਲਰ ਇਹਦੇ ਵਿੱਚ ਪਾਵਾਂਗੇ ਇਹਨੂੰ ਸਾਰੇ ਨੂੰ ਜਿਹਦੇ ਵਿੱਚ ਪਾ ਦੇਣਾ। ਹੁਣ ਜੀ ਜਿੰਨਾ ਚਿਰ ਆਪਣਾ ਨਾ ਇਹ ਕਲਰ ਪੱਕਦਾ ਨਹੀਂ ਹੈਗਾ, ਓਨਾ ਚਿਰ ਆਪਾਂ ਨੂੰ ਹਿਲਾਈ ਜਾਣਾਗਾ, ਦੇਖਦੇ ਰਹਿਣਾ ਜੀ ਵੀ ਕਿੰਨਾ ਕੁ ਆਪਣਾ ਕਲਰ ਆ ਜਿਹੜਾ ਪੱਕ ਗਿਆ, ਤਾਂ ਜੋ ਜਿਹੜਾ ਰੰਗ ਹੈ ਜੀ ਆਪਣਾ ਚੰਗੀ ਤਰ੍ਹਾਂ ਦੁਪੱਟੇ ਨੂੰ ਚੜ੍ਹ ਸਕੇ। ਦੁਪੱਟੇ 'ਚ ਕਈ ਵਾਰ ਡੱਬ ਪੈ ਜਾਂਦੇ ਨੇ। ਹੁਣ ਜੀ ਜੇ ਦੇਖੋ ਆਪਾਂ ਜਦ ਇਹਨੂੰ ਹੁਣ ਚੰਗੀ ਤਰ੍ਹਾਂ ਇਹ ਕੱਲੀ ਕੱਲੀ ਇਹਦੀ ਲੇਅਰ ਜਿਹੜਾ ਕਰਕੇ ਇਹਨੂੰ ਹਿਲਾਵਾਂਗੇ ਨਾ, ਫਿਰ ਬਿਲਕੁਲ ਵੀ ਨਹੀਂ ਡੱਬ ਪੈਣਾ। ਹੁਣ ਜਦ ਆਪਾਂ ਇਕੱਠੇ ਦੁਪੱਟਾ ਇਹਨੂੰ ਡਿੱਪ ਕਰ ਦਿੰਦੇ ਹਾਂ, ਹਿਲਾਉਂਦੇ ਨਹੀਂ ਜੀ, ਫਿਰ ਕੱਢ ਲਿਆ ਹਨਾ, ਫਿਰ ਤਾਂ ਡੱਬ ਪੈ ਜਾਂਦੇ ਨੇਗੇ। ਹੁਣ ਜੀ ਚੰਗੀ ਤਰ੍ਹਾਂ ਆਪਾਂ ਨੇ ਕੱਲਾ ਕੱਲਾ ਹੀ ਕਰਕੇ ਨਾ ਇਹਦੇ ਪਾਰਟ ਚੰਗੀ ਤਰ੍ਹਾਂ ਜੀ ਆਪਾਂ ਨੇ ਡਿੱਪ ਕਰਨਾ ਹੈਗਾ। ਆਪਣੇ ਜੀ ਕਿਸੇ ਵੀ ਦੁਪੱਟੇ 'ਤੇ ਇੱਦਾਂ ਕੋਈ ਡੱਬ ਨਹੀਂ ਪਿਆ ਹੈਗਾ ਕਦੇ ਵੀ ਹਨਾ। ਤੁਸੀਂ ਵੀਡੀਓ ਦੇਖੀ ਹੋਈ ਆਪਣੀ।
ਜਦੋਂ ਜੀ ਆਪਾਂ ਇਹਨੂੰ ਦੁਪੱਟੇ ਨੂੰ ਕਲਰ 'ਚ ਡਿੱਪ ਕਰਦੇ ਹਾਂ, ਉਸ ਤੋਂ ਪਹਿਲਾਂ ਜੀ ਆਪਾਂ ਨੂੰ ਨਾ ਪਾਣੀ 'ਚ ਜ਼ਰੂਰ ਡਿੱਪ ਕਰਨਾ ਚਾਹੀਦਾ। ਕਈ ਵਾਰ ਜਿੱਥੇ ਸੁੱਕਾ ਰਹਿ ਜਾਂਦਾ ਉੱਥੇ ਵੀ ਡੱਬਾ ਪੈ ਜਾਂਦੇ ਨੇਗੇ। ਹੁਣ ਦੇਖਿਓ ਜੀ, ਬਹੁਤ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਆ ਬਣ ਕੇ ਰੈਡੀ ਹੋਊਗਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਜੀ। ਇਸੇ ਤਰ੍ਹਾਂ ਜੀ ਆਪਾਂ ਘਰ ਵਿੱਚ ਜਿਹੜਾ ਕੋਈ ਵੀ ਕੰਮ ਹੈ ਹਨਾ ਆਪਾਂ ਕਰ ਸਕਦੇ ਆਂਗੇ, ਨਾਲ ਤਾਂ ਜੀ ਆਪਣੇ ਪੈਸੇ ਦੀ ਬਚਤ ਹੁੰਦੀ ਹੈ। ਕਲਰ ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈਗਾ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਾਂਗੇ ਚੰਗੀ ਤਰ੍ਹਾਂ ਜੀ। ਇਹਨੂੰ ਪਹਿਲਾਂ ਆਹ ਕਲਰ ਹੈ ਜਿਹੜਾ ਆਪਾਂ ਨਿਚੋੜ ਲੈਣਾ ਗਾ। ਇਹ ਜੀ ਆਪਣਾ ਫੋਰ ਸਾਈਡ ਜਿਹੜਾ ਬਾਰਡਰ ਵਾਲਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਹੁਣ ਆਪਾਂ ਇਹਨੂੰ ਸਿੰਪਲ ਪਾਣੀ 'ਚ ਪਾ ਦੇਣਾ ਗਾ। ਗਿਆ। ਹੁਣ ਜੀ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਜੀ ਇਹਨੂੰ ਬਾਹਰ ਕੱਢ ਲੈਣਾ ਗਾ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੁਹਾਨੂੰ। ਇਹਨੂੰ ਚੰਗੀ ਤਰ੍ਹਾਂ ਬਸ ਇੱਥੋਂ ਖੋਲ੍ਹ ਲੈਣਾ ਗਾ। ਲਓ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਸਾਡਾ ਜਿਹੜਾ ਦੁਪੱਟਾ ਤੁਹਾਨੂੰ ਕਿੱਦਾਂ ਦਾ ਲੱਗਿਆ। ਲਓ ਜੀ, ਹੁਣ ਆਪਾਂ ਪੂਰਾ ਦੁਪੱਟਾ ਜਿਹੜਾ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆਂਗੇ ਇਦਾਂ ਹੀ। ਦੇਖੋ ਜੀ, ਆਪਣਾ ਦੁਪੱਟਾ ਜਿਹੜਾ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਇਹ ਆਪਾਂ ਨੇ ਜੀ ਫੋਰ ਸਾਈਡ ਬਾਰਡਰ ਕਰਿਆ ਹੈਗਾ ਤੇ ਇਹਦੇ ਵਿੱਚ ਡਿਜ਼ਾਈਨ ਪਾਇਆ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਇਹ ਆਪਾਂ ਜੀ ਬਲੂ ਕਲਰ ਪਾਇਆ ਹੈਗਾ। ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਬਣ ਕੇ ਰੈਡੀ ਹੋਇਆ ਆਪਣਾ। ਅਗਲੀ ਵੀਡੀਓ 'ਚ ਜੀ ਫਿਰ ਮਿਲਦੇ ਹਾਂ ਜੀ, ਧੰਨਵਾਦ।